ਕਮਲੀ ਹੋ ਗਈ ਇਹ। ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ, ਹੱਥ 'ਚ ਰੱਸਾ ਫੜ ਲੈ।
ਬਸ ਕਰਾਉਂਦੇ ਹੀ ਕਰਾਉਂਦੇ ਨੇ ਜੀ, ਬੈਠਣ ਨਹੀਂ ਦਿੰਦੇ ਨਾ ਇੱਥੇ ਰੱਸਾ ਲਾਉਂਦੇ ਨੇ।
ਬੂਟ ਪਾ ਲੈ। ਪਰੀ
ਇੰਨਾ ਨਹੀਂ ਹੋ ਗਏ।
ਕਮਲੀ ਹੋ ਗਈ ਇਹ। ਲਾਈਟ ਲਾ, ਫੋਨ ਦੀ ਲਾਈਟ। ਹਾਂ
ਖੜ
ਖੜ ਜਾ।
ਤੁਸੀਂ ਨਹੀਂ ਬੋਲੋ।
ਉਹ ਕਹਿੰਦੀ ਤੁਸੀਂ ਕੱਲੇ ਕੱਲੇ ਗੁਲਾਬ ਜਾਮਣਾ ਕਿਵੇਂ ਖਾ ਲਓਗੇ?
ਖੜ ਖੜ, ਕਿੱਧਰ ਜਾਨੀ ਆ?
ਉਹ ਕੁਛ ਨਹੀਂ
ਉਹਦਾ ਹੈਗੀ ਡੰਗਰ ਆ ਚੱਕਦੀ ਆ ਤੈਨੂੰ ਕਿਵੇਂ?
ਇਹ ਮੁੱਕ ਗਿਆ।
ਲੈ ਗਿਆ ਤੀ ਅੱਜ ਇਹ ਵਿਹਲਾ ਹੋ ਗਏ, ਵਿਹਲੇ ਹੋ ਗਏ, ਵਿਹਲੇ ਹੋ ਕੇ ਨਹੀਂ ਬੈਠਣ ਦਿੰਦੀਆਂ ਇਹ।
ਇਹ ਕੰਮ ਨਹੀਂ ਮੁੱਕਦੇ ਹੁੰਦੇ।
ਆ ਦੇ ਆ ਕਿਵੇਂ ਦੇ
ਆਹ ਦੇਖੋ ਜੀ
ਬਲੌਂਗ ਬਣਾ।
ਆ ਨਹੀਂ।
ਵੜਦਾ
ਬਣਾਉਂਦਾ ਤਾਂ ਹੈਗਾ।
ਕੀ ਗੱਲ ਆ ਇਹਨੇ? ਕੀ ਗੱਲ ਆ?
ਪਰੀ ਖੁੱਲ ਗਈ ਤੀ,
ਆਏ ਆਏ
ਕੋ ਆ ਗਿਆ। ਤਾਰੇ ਆ ਗਏ, ਤਾਰੇ ਦੀਂਦੇ ਹੀ ਨਹੀਂ।
ਤਾਰੇ ਆ ਗਏ
ਤਾਰੇ ਆ ਗਏ, ਤਾਰੇ ਆ ਗਏ, ਤਾਰੇ ਤਾਰੇ।
ਇੱਕ ਵੀ ਤਾਰਾ ਨਹੀਂ ਦੀਂਦਾ। ਫੋਨ ਕਹਿ ਜਾਏ
ਫੋਨ ਚ, ਤਾਰੇ ਨਹੀਂ ਗਏ।
ਉਹ ਦੀ ਗਿਆ।
ਹਾਂ ਉਹ ਦੀ ਗਿਆ ਓਏ
ਆ ਚੱਤ।
ਚੰਦ ਕੋਲ ਦਾ ਤਾਰਾ।
ਚੋ ਕੁਐਸਚਨ ਦੇ ਕੋਲ ਉਹ ਵਾਲੇ ਦੀ ਨਹੀਂ।
ਅਜੇ ਆਨੇ ਤੂੰ ਹੀ ਪਾੜ ਦੇਣੀ। ਲਓ ਜੀ, ਨਾਸ਼ਤਾ ਕਰ ਲਓ ਤੁਸੀਂ ਵੀ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। Welcome ਆ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਪੂਰੀ ਫੈਮਿਲੀ ਨੇ ਰੋਟੀ ਖਾ ਲਈ, ਯਾਨੀ ਕਿ ਜੁਝਾਰ ਨੇ, ਜੁਝਾਰ ਦੇ ਡੈਡੀ ਨੇ, ਜੁਝਾਰ ਦੇ ਭਰਾ ਨੇ, ਤੇ ਰਹਿ ਗਈ ਮੈਂ ਇਕੱਲੀ। ਤੇ ਹੁਣ ਮੈਂ ਖਾਣ ਲੱਗੀ ਹਾਂ, ਆਲੂ ਵਾਲੇ ਪਰੌਂਠੇ ਬਣਾਏ ਆ ਤੇ ਨਾਲ ਦਹੀਂ ਆ। ਦਹੀਂ ਦੇ ਵਿੱਚ ਕਾਲੀ ਮਿਰਚ ਪਾਉਣੀ ਸੀ ਬਟ ਹੈ ਨਹੀਂ ਪੀਸੀ ਹੋਈ, ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਖਾ ਲੈਂਦੇ ਆ। ਤੇ ਵਲੌਗ ਆਪਾਂ ਸ਼ੁਰੂ ਕਰ ਲਿਆ, ਵਲੌਗ ਦੇ ਨਾਲ ਜੁੜੇ ਰਹੋ ਐਂਡ ਤੱਕ। ਤੇ ਕਿਹਦੀ ਕਿਹਦੀ ਪਸੰਦ ਆ ਇਹ ਮੇਥੇ ਵਿੱਚ ਪਾਏ ਹੋਏ ਆ, ਤੇ ਇੱਕ ਮੇਥੇ ਪਾਏ ਆ, ਧਨੀਆ ਪਾਇਆ ਤੇ ਮੇਥੀ ਪਾਈ ਆ, ਹਰੀਆਂ ਮਿਰਚਾਂ ਪਾਈਆਂ, ਕਾਲੀਆਂ ਮਿਰਚਾਂ ਪਾਈਆਂ, ਸਾਰਾ ਕੁਝ ਪਾਇਆ, ਜਾਣੀ ਕਿ ਆਲੂ ਪਾਇਆ ਉਬਾਲ ਕੇ, ਤੇ ਬਹੁਤ ਟੇਸਟੀ ਟੇਸਟੀ ਲੱਗਦੇ ਆ। ਹੁਣ ਮੇਰਾ ਜੀ ਵੀ ਕਰਦਾ ਖਾਣ ਨੂੰ, ਮੈਨੂੰ ਬਸ ਮੂੰਹ 'ਚ ਪਾਣੀ ਆਈ ਜਾਂਦਾ। ਚਲੋ ਜੀ, ਮੈਂ ਹੁਣ ਖਾ ਲਵਾਂ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਰੋਟੀ ਖਾ ਕੇ ਮਿਲਦੇ ਆ ਤੁਹਾਨੂੰ। ਜੁਝਾਰ ਵੀ ਖਾਇਆ ਆ, ਜੁਝਾਰ ਨੇ ਅੱਧਾ ਛੱਡਤਾ। ਇਹ ਕਾ ਛੱਡਿਆ? ਆਹ ਬਲੌਗਰ ਮੇਰਾ ਮੂੰਹ ਨਹੀਂ ਮਤਾ ਨਹੀਂ।
ਮੇਰੇ ਮੇਰੇ ਸਕੂਲ ਚ ਨਾ
ਲਓ ਜੀ, ਮੀਂਹ ਪਈ ਜਾਂਦਾ ਸਵੇਰ ਦੇ ਜਦੋਂ ਦੇ ਅਸੀਂ ਉੱਠੇ ਆ, ਜਾਣੀ ਕਿ ਜਦੋਂ ਮਿਲ ਗਿਆ, ਜਦੋਂ ਦੀ ਮੈਂ ਉੱਠੀ ਆ ਉਦੋਂ ਦਾ ਮੀਂਹ ਪਈ ਜਾਂਦਾ।
ਤੀਲੀ ਕਰਕੇ।
ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਵੀ ਪੈਂਦਾ ਸੀ ਜਾਂ ਨਹੀਂ ਪੈਂਦਾ ਸੀ। ਤੇ ਬੱਦਲਵਾਈ ਬਣੀ ਹੋਈ ਆ, ਨਾਲੇ ਦਾ ਬੱਦਲ ਦਾ ਪੂਰਾ ਘੁਲਿਆ ਪਿਆ। ਮੀਂਹ ਇੰਨਾ ਵੀ ਨਹੀਂ ਜਾਣੀ ਕਿ ਪੈਂਦਾ, ਪਈ ਜਾਂਦਾ, ਰਸਮਾ ਜਿਹਾ ਪੈਂਦਾ ਮੀਂਹ। ਮੀਂਹ ਨੇ ਤਾਂ ਪਤਾ ਨਹੀਂ ਜਦੋਂ ਜਾਂ ਤਾਂ ਹੁਣ ਪੂਰਾ ਪੈ ਜਾਵੇ ਹਨਾ।
ਬਾਹਰ ਵਾਲਾ ਗਾਰਾ ਹੁੰਦਾ ਨਹੀਂ, ਇੰਨਾ ਜ਼ਿਆਦਾ ਤਾਂ ਨਹੀਂ ਪਿਆ ਹੋਇਆ, ਬਸ ਇੰਨਾ ਕੁ ਹੀ ਆ, ਕਣੀਆਂ ਜਿਹੀਆਂ ਪਈ ਜਾਂਦੀਆਂ ਥੋੜ੍ਹ ਥੋੜ੍ਹੀਆਂ। ਤੇ ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਤੇ ਉਸ ਤੋਂ ਬਾਅਦ ਹੁਣ ਮੈਂ ਰੋਟੀ ਖਾ ਕੇ ਆਪਦਾ ਸਿਰ ਸੁਰ ਵਾਹਿਆ ਤੇ ਫਿਰ ਕੈਮਰਾ ਔਨ ਕਰਿਆ। ਮੇਰੇ ਵਾਲ ਖਿਲਰੇ ਹੋਏ ਸੀ, ਫਿਰ ਇੱਦਾਂ ਨਹੀਂ ਹੈ ਨਾ ਜੁੰਡੇ ਜਿਹੇ ਖਿਲਰੇ 'ਚ ਵੀਡੀਓ ਬਣਾਉਣੀ ਵਧੀਆ ਨਹੀਂ ਲੱਗਦੀ, ਜੁੰਡੇ ਖਿਲਰੇ। ਤੇ ਹੁਣ ਮਿੱਠੀ ਨੂੰ ਵੀ ਦੇ ਲਈਏ। ਮੈਂ ਬੂਟ ਪਾ ਕੇ ਨਹੀਂ ਆਈ, ਚੱਪਲਾਂ ਪਾ ਕੇ ਆ ਗਈ। ਮਿੱਠੀ ਕੀ ਕਰਦੇ ਹੋ? ਬੈਠੇ ਨੇ ਤਾਂ ਵਧੀਆ ਨਿੱਘ ਚ ਆਰਾਮ ਨਾਲ। ਮਿੱਠੀ ਵੀ ਬੈਠੀ ਆ, ਪਰੀ ਵੀ ਬੈਠੀ ਆ, ਪਰੀ ਦੀ ਮੰਮਾ ਵੀ ਬੈਠੀ ਆ, ਸਾਰੇ ਬੈਠੇ ਆ। ਚਲੋ ਬੈਠੇ ਰਹੋ ਪੁੱਤ, ਠੰਡ ਪਈ ਆ, ਬਹਿ ਜਾ ਬਹਿ ਜਾ, ਬੈਠਾ ਆ, ਖੜੀ ਨਾ ਹੋਈ। ਨਿਆਣਿਆਂ ਨੂੰ ਠੰਡ ਚ ਟੇਕ ਨਹੀਂ, ਮੀਂਹ ਚ ਟੇਕ ਨਹੀਂ, ਪੰਗੇ ਲੈਂਦੇ ਆ। ਮੋਟਰਸਾਈਕਲਾਂ ਨਾਲ ਪੰਗੇ ਲੈਣ ਲੱਗੇ। ਤੇ ਅੱਜ ਸੰਡੇ ਦਾ ਦਿਨ ਆ। ਓਏ ਝਾੜੂ ਤੋੜ ਤੋੜ ਬਾਹਰ ਸੁੱਟਦੇ ਹੋ, ਕਿੱਡੀ ਤੀਲ ਕੱਢ ਕੇ ਝਾੜੂ ਸਿੱਟਤੀ।
ਹੈਲੋ, ਕਿੱਕ ਮਾਰਨੀ ਸਿੱਖ ਗਿਆ।
ਜੇ ਯਾਰ ਨੂੰ ਮੋਟਰਸਾਈਕਲ ਦੀ ਕਿੱਕ ਮਾਰਨੀ ਆ ਗਈ, ਹੁਣ ਸਟਾਰਟ ਕਰ ਦਿੰਦਾ ਇਹ।
ਇਹ ਸੜੀ ਬੱਚੇ ਦੇਖ ਲੈ।
ਚਲਾਉਣਾ ਇਹਨੂੰ ਪਹਿਲਾਂ ਆਉਂਦਾ ਤੇ ਸਟਾਰਟ ਕਰਨਾ ਅੱਜ ਸਿੱਖਿਆ ਇਹ, ਅੱਜ ਨਹੀਂ ਕੱਲ੍ਹ ਪਰਸੋਂ ਦਾ ਸਿੱਖਿਆ ਹੋਇਆ, ਕੱਲ੍ਹ ਖਨੀ।
ਕੱਲ ਨੂੰ, ਕੱਲ ਨੂੰ।
ਤੇ ਇਹ ਆ ਜੀ ਮੌਸਮ ਦਾ ਹਾਲ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ।
ਅਸਲ ਵਿੱਚ ਦੇਖ ਲਾ ਤੇ
ਹੂੰ ਇੱਧਰ ਵੀਡੀਓ ਨਹੀਂ ਵਧੀਆ ਹੁੰਦੀ, ਇੱਧਰ ਹੋਊਗੀ। ਚੱਲ
ਦੂਆ ਕੱਟਦਾ,
ਉਧਰ ਉਦੋਂ ਐਡਾ ਵੱਡਾ ਹੋ ਗਿਆ, ਧੂੰਆਂ ਕੱਢਦਾ ਕਹਿੰਦਾ।
ਇਹ ਦੂਆ ਕੱਟਦਾ ਏ। ਇਹਨੂੰ ਚਲਾਉਣੀ ਨਹੀਂ ਆਉਂਦੀ ਕੋਈ ਚੀਜ਼, ਇਹਨੂੰ ਚਲਾਉਣੀ ਨਹੀਂ ਆਉਂਦੀ। ਸਾਡੇ ਘਰ ਬੱਚੇ ਦੇ ਚੀਜ਼
ਮੈਨੂੰ ਕੁਛ ਨਹੀਂ ਚਲਾਉਣਾ ਆਉਂਦਾ, ਸਾਈਕਲ ਚਲਾਉਣੀ ਆਉਂਦੀ ਹੈ ਹਜ਼ਾਰ ਦੀ, ਹੋਰ ਨਹੀਂ ਮੈਨੂੰ ਕੁਛ ਵੀ ਚਲਾਉਣਾ ਆਉਂਦਾ। ਤੇ ਭਾਂਡੇ ਮਾਂਜਣੇ ਨੇ ਹਾਲੇ ਮੈਂ, ਮੈਨੂੰ ਠੰਡ ਜਿਹੀ ਲੱਗਦੀ ਆ। ਪਾਣੀ ਪੀ ਕੇ ਨਾ ਮੈਂ ਠੰਡ ਲੱਗੀ, ਜਾਂ ਤਾਂ ਗਰਮ ਚਾਹ ਪੀਨੀ ਆ ਜਾਂ ਮੈਂ ਰਜਾਈ 'ਚ ਬਹਿਨੀ ਆ ਬਿੰਦਕ। ਕੀ ਕਰਨਾ, ਮੀਂਹ ਪੈਂਦਾ, ਪਰ ਮੇਰਾ ਦਿਲ ਕਰਦਾ ਵੀ ਹਨਾ ਵੀ ਕੋਈ ਅੱਜ ਕੰਮ ਆਪਾਂ ਕਰ ਲਈਏ। ਦੇਖਦੀ ਆ ਬਹਿਣਾ ਵੀ ਕੀ ਆ, ਛੱਡ ਪਰੇ, ਕੀ ਬਹਿਣਾ ਰਜਾਈ 'ਚ।
ਆਏ
ਝਾੜੂ ਝੂੜੂ ਅੱਜ ਕਿਤੇ ਨਹੀਂ ਲੱਗਣਾਗਾ, ਅੰਦਰੋਂ ਵੀ ਸਾਫ਼ ਆ। ਕੱਲ੍ਹ ਵਧੀਆ ਵਧੀਆ ਝਾੜੂ ਝੂੜੂ ਲਾ ਲਿਆ ਸੀ, ਸਾਫ਼ ਪਿਆ। ਅੱਜ ਅੰਦਰ ਵੀ ਨਹੀਂ ਲਾਉਂਦੇ ਕਿ ਝਾੜੂ, ਟਾਈਮ ਤਾਂ ਬਹੁਤ ਹੋਇਆ ਹੋਇਆ। ਅਸੀਂ ਤਾਂ ਉੱਠੀ ਲੇਟ ਸੀਗੇ ਅੱਜ ਸੰਡੇ ਕਰਕੇ। ਮੈਂ ਮੇਰੇ ਖਿਆਲ ਨਾਲ ਮੈਂ ਸਾਢੇ ਕੁ ਸੱਤ ਵਜੇ ਉੱਠੀ ਹੋਣੀ ਆ। ਬੱਚਿਆਂ ਨੇ ਜਾਣਾ ਨਹੀਂ ਸੀਗਾ, ਅੱਜ ਸੰਡੇ ਸੀ। ਫੇਰ ਕੋਈ ਕੰਮ ਖਾਸ ਹੁੰਦਾ ਨਹੀਂ, ਕਿਉਂਕਿ ਆਪਣੇ ਦੁੱਧ ਦਾ ਕੰਮ ਜਿਹੜਾ ਹਨਾ, ਤੇ ਝੋਟੀ ਧਾਰ ਹੁਣ ਸ਼ਾਮ ਨੂੰ ਦੇਣ ਲੱਗ ਗਈ, ਉਹ ਵੀ ਇਹ ਛੱਡਣ ਨੂੰ ਫਿਰਦੇ ਨੇ ਹਨਾ।
ਕਹਿੰਦੇ ਲੱਤਾਂ ਵੱਧ ਮਾਰਦੀ ਆ ਵੀ ਭਾਈ ਚੋਣੀ ਬਹੁਤ ਔਖੀ ਆ, ਕਹਿੰਦੇ ਮੁੱਲ ਦਾ ਦੁੱਧ ਪੀ ਲਓ, ਮੈਂ ਛੱਡ ਦਿੰਨਾ।
ਲੈ ਸਿੱਖ ਗਿਆ। ਡੈਡੀ ਤੇਰਾ ਹੀ ਜਾਣਾ, ਮੈਂ ਚੱਲਦਾ।
ਅੱਛਾ, ਤੇਰਾ ਇਹ ਮੇਰੀ ਜਾਣ ਦੀ ਸਲਾਹ ਸੀਗੀ, ਬਟ ਮੀਂਹ ਪਈ ਜਾਂਦਾ।
ਮੈਂ ਨਹੀਂ, ਐ ਮੈਂ ਲੈ ਚੱਲ।
ਨਾ ਭਾਈ, ਇਹ ਤੈਨੂੰ ਚਲਾਉਣਾ ਆਉਂਦਾ।
ਮੈਂ ਚਲਾਣਾ ਤਾਂ
ਇਹ ਕਹਿੰਦੇ ਆਪਾਂ ਝੋਟੀ ਛੱਡ ਦਿੰਨੇ ਆ ਵੀ ਆਪਾਂ ਮੁੱਲ ਦੁੱਧ ਲੈ ਲਾਂਗੇ।
ਨਹੀਂ ਨਾ
ਭਾਈ ਮੁੱਲ ਦਾ ਦੁੱਧ ਮੈਨੂੰ ਤਾਂ ਮੈਂ ਤਾਂ ਕਦੇ ਪੀਤਾ ਹੀ ਨਹੀਂ ਜਿੱਦਣ ਦੀ ਜਿੱਦਣ ਦੀ ਮੈਂ ਦੁੱਧ ਪੀਣ ਲੱਗੀ ਹੋਊਂਗੀ, ਮੈਂ ਤਾਂ ਘਰ ਦਾ ਹੀ ਦੁੱਧ ਪੀਂਦੀ ਆ, ਮੈਂ ਤਾਂ ਕਦੇ ਓਏ
ਨਾ ਨਾ ਅਸੀਂ ਪੀਤਾ। ਆ ਤੇਰੀ ਮਸਾ ਨਾ ਬਚਾਉਣਾ।
ਆਏ ਹਟਦਾ ਨਹੀਂ। ਹਾਏ ਬਾਂਹ ਤਾਂ ਚੁੰਡੀ ਵੱਢ ਗਿਆ ਵੀ ਮੈਂ ਤਾਂ ਕਦੇ ਨਹੀਂ
ਮੈਂ
ਬੱਕਰੀ ਲੈ ਲੈਂਦੇ ਆ, ਬੱਕਰੀ।
ਪੀਤਾ ਹੈ।
ਬੱਕਰੀ ਲੈ ਲੈਂਦੇ ਆ।
ਆਹੋ ਬੱਕਰੀ ਲੈ ਲਓ, ਗੱਲ ਤਾਂ ਸਹੀ ਆ।
ਡੈਡੀ ਕਿੱਕ ਮਾਰਨਾ, ਡੈਡੀ ਕਿੱਕ ਮਾਰ।
ਬੱਕਰੀ ਮੱਝ, ਜੇ ਆਪਾਂ ਮੱਝ ਲੈਨੇ ਆ,
ਬੱਕਰੀ ਨਹੀਂ, ਬੱਕਰੀ ਨਹੀਂ, ਬੱਕਰੀ ਨਹੀਂ। ਡੈਡੀ ਮੈਂ ਕਿੱਕ ਮਾਰਨਾ ਸਿੱਖ, ਡੈਡੀ ਮੈਂ ਕਿੱਕ ਮਾਰਨਾ ਸਿੱਖ ਗਿਆ।
ਇੱਧਰ ਮੂੰਹ ਕਰੋ ਹੈ, ਜੇ ਆਪਾਂ ਮੱਝ ਲੈਨੇ ਆ ਤਾਂ ਲੱਖ ਰੁਪਈਏ ਦੀ ਆਊ, ਗਾਂ ਆਪਾਂ ਮੁੱਲ ਦੀ ਲੈਣੀ ਹੈ ਨਹੀਂ। ਬੱਕਰੀ
ਬੱਕਰੀ ਨਹੀਂ,
ਬੱਕਰੀ ਦਾ ਦੁੱਧ ਕੌਣ ਪੀਊ? ਘਰ ਦੀ ਬੱਕਰੀ ਦਾ ਦੁੱਧ ਪੀ ਲੋਗੇ? ਇਹ ਤਾਂ ਪੀ ਲੈਣਗੇ ਭਾਈ, ਇਹ ਪੀ ਲੈਣਗੇ।
ਕਹਿੰਦੇ ਕਹਿੰਦੇ ਤੇ ਦੋ
ਇਹਨੂੰ ਭਾਵੇਂ ਬੱਕਰੀ ਦਾ ਪਿਲਾ ਦੇ, ਮੁੱਲ ਦਾ ਦੁੱਧ ਪਿਲਾ ਦੇ, ਅਸੀਂ ਤਾਂ ਨਹੀਂ ਪੀਂਦੇ ਮੁੱਲ ਦਾ ਦੁੱਧ, ਨਾ ਮੈਂ ਪੀਵਾਂ ਨਾ ਮੇਰੇ ਬੱਚੇ ਪੀਣ। ਨਾ ਪੀਣਾ ਮਨਜ਼ੂਰ ਆ,
ਬੱਕਰੀ ਨਹੀਂ ਲੈਣੀ,
ਇੱਕ ਦਿਨ ਸਿਰ ਦੁਖ ਲੂ, ਦੋ ਦਿਨ ਦੁਖ ਲੂਗਾ, ਬਟ ਕੋਈ ਗੱਲ ਨਹੀਂ, ਚਾਹ ਤੋਂ ਬਿਨਾਂ ਸਾਰ ਲਾਂਗੇ, ਪਰ ਮੁੱਲ ਦਾ ਦੁੱਧ ਨਹੀਂ ਪੀਣਾ ਗਾ, ਵਧੀਆ ਨਹੀਂ ਲੱਗਦਾ।
ਬੱਕਰੀ ਨਹੀਂ ਲੈਣੀ ਨਾ, ਬੱਕਰੀ ਲੈਣੀ ਆ।
ਬੱਕਰੀ ਲੈ ਲੈਂਦੇ ਆ, ਬੱਕਰੀ ਦਾ ਦੁੱਧ ਵੇਚ ਦਿਆ ਕਰਾਂਗੇ,
ਨਹੀਂ, ਕਿੰਨੇ ਦੀ ਆਉਂਦੀ ਆ?
ਤੇਰੀਆਂ ਮੱਝਾਂ ਕਿੱਥੇ ਨੇ ਜਿਹੜੀਆਂ ਇੰਨੀਆਂ ਖਰੀਦ ਖਰੀਦ ਦਿੱਤੀਆਂ ਨੇ ਮਿਸਤਰੀਆਂ ਤੋਂ?
ਉਹਨਾਂ ਨੂੰ ਚੋ ਦਿਆ ਕਰੋ।
ਉਹ ਤਾਂ ਮੈਂ ਉਹ ਤਾਂ ਮੈਂ ਸਾਰੀਆਂ ਵੇਚਦੀ ਆ।
ਨਹੀਂ ਦਿੰਦੀ ਹੈ ਡੇਢ ਕੁ ਲੀਟਰ, ਡੇਢ ਕੁ ਲੀਟਰ ਦੁੱਧ ਦਿੰਦੀ ਆ ਮੱਝ ਹਨਾ, ਝੋਟੀ ਆਪਣੀ।
ਆਏ ਹਾਏ, ਡੇਢ ਲੀਟਰ।
ਇੰਨੀਆਂ ਲੱਤਾਂ ਮਾਰਦੀ ਆ ਹੱਦੋਂ ਵੱਧ। ਅੱਜ ਸ਼ਾਮ ਨੂੰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਅੱਗੇ ਉਹਦੇ ਦਾਣਾ ਭੁੱਕੂਗੀ ਬਰੂਰਾ 'ਚ ਤੇ ਤੁਸੀਂ ਚੋਇਓ ਹਨਾ।
ਹੀ
ਮੇਰੇ ਕੋਲ ਖੜਦੀ ਨਹੀਂ ਹੈਗੀ, ਜਿੱਦਣ ਦੀ ਵੀ ਸੂਈ ਆ ਵੀ ਇਹੀ ਚੋਂਦੇ ਨੇ, ਵੀ ਮੈਨੂੰ ਤਾਂ ਲਵੇ ਨਹੀਂ ਲੱਗਣ ਦਿੰਦੀ ਹੈਗੀ।
ਆ ਹੁਣ ਕਿੱਥੇ ਸੂਈ ਨਾ, ਹੁਣ ਕਿੱਥੇ ਸੂਈ ਨਾ ਤੁਝੀ ਚੋਇਆ।
ਨਹੀਂ ਉਹਨੇ ਨਿਆਣੀ ਨੇ ਤਾਂ ਐਵੇਂ ਕਹੀਏ ਬਹੁਤ ਸਾਥ ਦਿੱਤਾ ਉਹਨੇ ਤਾਂ।
ਪਿਆਰ ਕਰਿਆ ਕਰੋ ਮੈਂ ਉਹਨੂੰ, ਪਿਆਰ ਕਰਿਆ ਕਰੋ, ਮਿੱਠੀਆਂ ਕਰਿਆ ਕਰੋ ਮਿੱਟੀ ਨਾਲ।
ਕਿਵੇਂ ਮਿੱਠੀਆਂ ਕਰਿਆ ਕਰਾਂ, ਕਹਿੰਦਾ ਉਹਨੂੰ ਪਿਆਰ ਕਰਿਆ ਕਰੋ, ਮਿੱਠੀਆਂ ਕਰਿਆ ਕਰੋ, ਫਿਰ ਉਹ ਮੇਰੇ ਕੋਲ ਖੜਿਆ ਕਰੂਗੀ। ਠੀਕ ਹੈ।
ਠੰਡ ਨੇ ਬਸ ਕਰਾਈ ਪਈ ਹੈ, ਡੰਗਰਾਂ ਦਾ ਵੀ ਕੀ ਦੋਸ਼ ਆ।
ਮੀਂਹ ਡਿੱਗੀ ਜਾਂਦਾ। ਇਹ ਕਹਿੰਦੇ ਸੀਗੇ ਕੁਛ ਮੰਗਾਉਣਾ, ਮੈਂ ਦੋਰਾਹੇ ਨੂੰ ਜਾਣਾ, ਉਹਨਾਂ ਦਾ ਵੀ ਜੀ ਕਰਦਾ ਉਹ ਵੀ ਮੀਂਹ 'ਚ ਗੇੜਾ ਕੱਢਿਆ ਵਾ ਹੈ ਸੀਗਾ ਝੋਟੀ ਵਾਸਤੇ, ਬਟ ਮੀਂਹ ਪੈਂਦਾ। ਮੈਂ ਇਹਨਾਂ ਨੂੰ ਕਿਹਾ ਮੀਂਹ ਪੈਂਦਾ, ਮੀਂਹ 'ਚ ਕਿੱਧਰ ਨੂੰ ਜਾਣਾ ਤੁਸੀਂ। ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਵਲੌਗ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ ਤੇ ਚੈਨਲ ਤੇ ਪਹਿਲੀ ਵਾਰੀ ਆਉਂਦੇ ਨੇ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ ਤੇ ਐਂਡ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ।
ਮੈਂ ਹੁਣ ਕੇ
ਵਧੀਆ ਨਹੀਂ ਲੱਗਦਾ ਹੈਗਾ, ਤੁਸੀਂ ਵੀਡੀਓ ਦੇਖ ਲੈਂਦੇ ਹੋ, ਚਾਹੇ ਸੌ ਬੰਦਾ ਵੀ ਹੈ ਨਾ, ਥੋੜਾ ਨਹੀਂ ਹੁੰਦਾ ਹੈਗਾ ਵੀ ਜਦੋਂ
ਕਮੈਂਟ ਜ਼ੀਰੋ ਤਾ
ਐ ਤਾਂ
ਕਮੈਂਟ ਜ਼ੀਰੋ ਵੀ ਨਹੀਂ ਹੁੰਦਾ, ਚੱਲ ਕਰ ਦਿੰਦੇ ਆ ਇੱਕ ਦੋ ਕੁ, ਬਟ ਤੁਸੀਂ ਤੁਸੀਂ ਕਮੈਂਟ ਤਾਂ ਕਰਕੇ ਜਾਇਆ ਕਰੋ ਯਾਰ, ਵਧੀਆ ਨਹੀਂ ਲੱਗਦਾ ਹੈਗਾ ਇਦਾਂ।
ਐ ਤਾਂ ਛੇ ਛੇ ਸੱਤ
ਲੈ ਲੱਪਾ
ਛੇ ਸੱਤ ਸੌ ਬੰਦਾ
ਤੇ ਇਹ ਅੱਜ ਮੈਂ ਜਹਾਨ ਨੂੰ ਇਹ ਵੀ ਕਹਿੰਦੀ ਸੀਗੀ ਹਨਾ
ਲੱਪਾ ਪੀਣਾ ਵਾ, ਮੈਂ ਕ੍ਰਿਕਟ ਕੱਟਣੀ ਆ।
ਵੀ ਜਿਹੜੇ ਆਪਾਂ ਨੂੰ ਦੇਖਦੇ ਆ ਵੀ ਇਹ ਹੇਟਰ ਦੇਖਦੇ ਨੇ ਆਪਣੇ ਹਨਾ, ਹੇਟਰਾਂ ਨੂੰ ਰਿਕਵੈਸਟ ਆ, ਕੁਛ ਗਾਲਾਂ ਗੂਲਾਂ ਹੀ ਕੱਢਦੇ ਹੋ, ਉਦਾਂ ਤਾਂ ਤੁਹਾਡੇ 'ਚ ਹਿੰਮਤ ਨਹੀਂ ਹੈਗੀ, ਕਮੈਂਟ 'ਚ ਕੱਢ ਕੇ ਦੇਖ ਲਓ ਜੇ ਤੁਹਾਡੇ 'ਚ ਹਿੰਮਤ ਆ।
ਬਸ।
ਇੱਥੇ ਦੀ ਵੀ ਮੈਂ ਤੁਹਾਨੂੰ
ਤੇ ਹੇਟਰ ਹੀ ਆਪਾਂ ਨੂੰ ਦੇਖਦੇ ਨੇ ਹਾਲੇ ਤੱਕ ਤਾਂ, ਹੇਟਰ ਐਂਡ ਰਿਸ਼ਤੇਦਾਰੀ ਦੇਖਦੇ ਨੇ, ਪਿਆਰ ਕਰਨ ਵਾਲੇ ਤਾਂ ਹਾਲੇ ਬਹੁਤ ਘੱਟਦੇ ਨੇ।
ਹਜੇ ਸਮਾਂ ਆਇਆ ਨਹੀਂ।
ਹਾਂ, ਹਾਲੇ ਸਮਾਂ ਆਇਆ ਨਹੀਂ ਹੈਗਾ ਆਪਣਾ।
ਪਹਿਲਾਂ ਕਿਹੜੇ ਵੀਡੀਓ ਤੇ ਪਹੁੰਚਣ ਦੇ ਕਰਤੇ ਦਿੱਤੇ, ਉਹ ਫਿਰ ਹੱਟਰ ਹੀ ਉੱਤੇ ਆ।
ਹਾਂ, ਜਿਹੜੇ ਕਮੈਂਟਸ ਨਹੀਂ ਕਰਦੇ ਉਹ ਆਪਾਂ ਨੂੰ ਹੇਟਰ ਦੇਖਦੇ ਆ। ਤੇ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਕਰ ਦਿਓ ਕਮੈਂਟ।
ਚਿੱਟਾ ਵੀ ਚਿੱਟਾ ਕਿਹਨੇ ਕਰਤਾ ਕਲੱਪ ਚ ਕਦੋਂ ਆਏ ਤੇ ਚੁੱਪ ਕਿਤੇ।
ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ ਦੱਸ ਦਿਆ ਕਰੋ, ਠੀਕ ਹੈ ਜੀ। ਤੇ ਮੈਨੂੰ ਹੁਣ ਸਮਝ ਲੱਗ, ਤੁਹਾਨੂੰ ਚਾਹ ਪੀਣੀ ਆ? ਮੈਂ ਤਾਂ ਚਾਹ ਗਰਮ ਕਰਕੇ ਪੀਣੀ ਆ। ਮੈਂ ਭਾਂਡੇ ਮਾਂਜਣੇ ਨੇ ਹਾਲੇ ਕਿਚਨ ਦੇ ਵਿੱਚ।
ਮੈਂ ਜਾ ਮੈਂ ਜਨਾ ਚਾਹ ਬਣਾਉਂਦਾ ਚਾਹ।
ਯਾਰ ਬੈਟ ਰੱਖ ਦੇ, ਸੱਟ ਸੁੱਟ ਲੱਗੂ।
ਬਾਏ
ਪਹਿਲਾਂ ਤੋੜੀ ਸੀ ਬਾਂਹ ਮੇਰੀ। ਯਾਰ ਬਹਿ ਜਾ ਭਾਈ,
ਬਾਏ
ਬੈਟ ਇਹਨਾਂ ਰੱਖ ਦੇ ਉਹਦੇ ਤੇ।
ਇਹ ਕਰੂਗਾ ਕੁਛ। ਇਹ ਕੱਲ ਦਾ ਬੈਟ ਚੱਕੀ ਫਿਰਦਾ, ਉੱਪਰ ਇਹਦੀ ਡੇਟ ਸ਼ੀਟ ਆ ਗਈ। ਇਹ ਤਾਂ ਪੰਦਰਾਂ ਤਰੀਕ ਤੋਂ ਇਹ ਤਾਂ ਪੇਪਰ ਵੀ ਸ਼ੁਰੂ ਹੋ ਜਾਣੇ ਨੇ। ਪੰਦਰਾਂ ਫਰਵਰੀ ਤੋਂ ਯਾਰ ਦੇ ਪੇਪਰ ਸ਼ੁਰੂ ਨੇ।
ਸੋ ਵੀ ਹੋ ਗਏ ਵੀਹ ਦਾ ਹੋ ਗਏ।
ਹੈਂ, ਵੀਹ ਵੀਹ ਫਰਵਰੀ ਤੋਂ, ਵੀਹ ਫਰਵਰੀ ਤੋਂ ਕਹਿ ਤੱਕ, ਕਹਿ ਮਾਰਚ ਤੱਕ, ਤੇਰਾਂ ਮਾਰਚ ਤੱਕ,
ਹਾਂ, ਤੇਰਾਂ
ਨੋ ਨੋ।
ਉਹ ਤੇਰਾਂ ਤੱਕ ਨੇ।
ਤੇਰਾਂ ਮਾਰਚ ਤੱਕ ਇਹਦੇ ਪੇਪਰ ਚੱਲਣੇ ਆ। ਤੇ ਚਲੋ ਜੀ, ਮੈਂ ਤਾਂ ਆਪਦਾ ਦੇਖਦੀ ਆ, ਮੈਨੂੰ ਆ ਸੂਟ ਕੱਟਣ ਨੂੰ ਜੀ ਕਰਦਾ, ਮੈਂ ਉਹਦਾ ਸੂਟ ਕੱਟ ਕੇ ਸਿਉਣੀ ਆ। ਉਂਝਾਂ ਪੁਰਾਣੇ ਜਿਹਾ ਪਾ ਪਾ ਕੇ ਮੇਰਾ ਮਨ ਅੱਕਿਆ ਪਿਆ। ਆਹ ਵਾਲੇ ਸੂਟਾਂ ਤੋਂ ਮੇਰਾ ਪੂਰਾ ਮਨ ਭਰ ਗਿਆ। ਬਸ ਸਿੱਟ ਦੇਣੇ ਨੇ ਇਹ ਹੁਣ ਬੇਕਾਰ। ਇਹ ਤਾਂ ਕਾਪੀਰਾਈਟ ਲਿਆ ਦੂ ਜਦ ਗਾਣੇ ਚੱਲਦੇ ਤੇ ਚੱਲਦੇ, ਗਾਣੇ ਚੱਲਦੇ ਤੇ ਚੱਲਦੇ।
ਕੀ
ਮੈਂ ਤਾਂ ਚਾਹ ਪੀਣੀ ਆ।
ਇੱਕ ਵੀ ਤਾਂ ਤੇ ਗਾੜੀ ਕਿੱਥੇ ਦੂਰ ਹੈ।
ਦੁੱਧ ਦਾ ਔਖਾ ਹੋ ਗਿਆ, ਚਾਹ ਪਾਣੀ ਦਾ ਔਖਾ, ਤੇ ਦੁੱਧ ਬਹੁਤ ਥੋੜਾ ਹੁੰਦਾ ਤੇ ਬੱਚਿਆਂ ਨੂੰ ਵੀ ਦੇਣਾ ਜ਼ਰੂਰੀ ਆ।
ਮੰਮੀ ਦੀ ਚਾਹ ਦਾ ਦੀ ਔਖਾ।
ਮੰਮੀ ਦੀ ਚਾਹ ਦਾ ਜ਼ਿਆਦਾ ਔਖਾ ਕਿ ਮੰਮੀ ਨੇ ਚਾਹ ਬਿੰਦੇ ਬਿੰਦੇ ਪੀਣੀ ਹੁੰਦੀ। ਅੱਜ ਤਾਂ ਮੈਂ ਰੱਖੀ ਹੋਈ ਆ ਬਚਾ ਕੇ, ਅੱਜ ਤਾਂ ਮੈਂ ਆਪਦੀ ਬਚਾ ਕੇ ਚਾਹ ਰੱਖ ਲਈ, ਸਵੇਰੇ ਦੋ ਵਾਰੀ ਥੋੜੀ ਥੋੜੀ ਪੀ ਲਈ।
ਪੱਤ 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 ਚਾਹ।
ਚਲ ਕੋਈ ਗੱਲ ਨਹੀਂ, ਦੇਖ ਲਾਂਗੇ, ਮੱਝ ਮੁੱਲ ਲੈ ਲੈਂਦੇ ਆਪਾਂ ਕਿਧਰੇ ਨਹੀਂ। ਨਹੀਂ ਤਾਂ ਵੀਹ ਕੁ ਦਿਨ ਰਹਿੰਦੇ ਆ ਕਹਿੰਦੇ ਗਾਂ ਸੂਣ ਚ, ਤੇ ਸਾਰ ਲੈਂਦੇ ਆਪਾਂ, ਇਹ ਚ ਕੋਈ ਵੱਡੀ ਗੱਲ ਆ ਨਾ। ਮੱਝ ਲਵਾਂਗੇ ਬਹੁਤ ਕੰਮ ਵਧੂਗਾ ਹਨਾ ਨਵੀਂ।
ਹਾਂ, ਇੱਕ ਲੱਖ ਦੀ ਮੱਝ ਆ ਪਹਿਲਾਂ ਦੀ ਇਹਨਾਂ ਪੈਸੇ
ਹਾਂ, ਪਹਿਲੀ ਗੱਲ ਤਾਂ ਲੱਖ ਰੁਪਇਆ ਖੁੱਲ ਜਾਣਾ ਜਦੋਂ ਮੱਝ ਲੈਣ ਜਾਵਾਂਗੇ, ਦੂਜੀ ਗੱਲ ਕੰਮ ਵੱਧ ਜਾਣਾ ਹਨਾ।
ਲੱਖ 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 ਤੋਂ ਦੇ ਉੱਤੇ ਹੀ ਹੋ।
ਸਾਵੇਂ ਹੁਣ ਆਪਾਂ ਨਜ਼ਾਰੇ ਲੈਂਦੇ ਆ ਹਨਾ, ਵੀ ਸਵੇਰੇ ਲੇਟ ਉੱਠਣਾ, ਵੀ ਕੋਈ ਧਾਰ ਨਹੀਂ ਚੋਣੀ, ਕੋਈ ਕੰਮ ਨਹੀਂ, ਪਰ ਕੰਮ ਬੰਦੇ ਨੂੰ ਹੋਣਾ ਬਹੁਤ ਜ਼ਰੂਰੀ, ਕੰਮ ਸੱਚੀਓ ਹੀ ਹੋਣਾ ਬਹੁਤ ਜ਼ਰੂਰੀ ਆ।
ਸੱਚ
ਤੇ ਮੇਰੇ ਹਾਲੇ ਭਾਂਡੇ ਦਾ ਖਲਾਰਾ ਪਿਆ ਕਿਚਨ 'ਚ, ਤੁਹਾਨੂੰ ਦਿਖਾ ਦਿੰਨੀ ਆ। ਤੇ ਪਹਿਲਾਂ ਮੈਂ ਤਾਂ ਚਾਹ ਪੀਉਂਗੀ, ਬਾਅਦ 'ਚ ਚੱਕੂੰਗੀ। ਜੇ ਨੇ ਸੰਤਰੇ ਵੀ ਛਕ ਲਏ, ਕਰ ਲੋ ਗੱਲ।
ਬਹੁਤ ਖਰਾਬ ਪੱਤੀ
ਇੱਧਰ ਹੋ, ਮੈਨੂੰ ਠੰਡ ਲੱਗਦੀ, ਮੈਂ ਤਾਂ ਚਾਹ ਪੀਣੀ
ਫਰਿੱਜ ਪੂਰੀ
ਪਈ ਆ ਥੋੜੀ, ਗਰਮ ਕਰਕੇ ਪੀਣੀ।
ਫਰਿੱਜ ਪੂਰੀ ਖਾਲੀ ਖਾਲੀ ਆ।
ਫਰਿੱਜ 'ਚ ਕੀ ਹੋਣਾ, ਫਰਿੱਜ ਖਾਲੀ ਅੱਜ ਮੇਰੇ ਖਿਆਲ।
ਗਰਮੀਆਂ ਵਿੱਚ ਪਤਾ ਪੂਰੀ ਭਰੀ ਰਹੂ।
ਹਾਂ, ਗਰਮੀ ਤਾਂ ਭਰੀ ਰਹਿੰਦੀ ਸੁੱਖ ਨਾਲ ਆਪਣੇ, ਫਿਰ ਤਾਂ ਜਦ ਗਾਂ ਸੂਪੂਗੀ ਫਿਰ ਤਾਂ ਬਥੇਰਾ ਦੁੱਧ ਹੋ ਜਾਣਾ। ਤੇ ਲਓ ਜੀ, ਇੱਥੇ ਮੈਂ ਲੱਗੀ ਸੀਗੀ ਭਾਂਡੇ ਧੋਣ, ਤੇ ਪਹਿਲੇ ਭਾਂਡੇ ਚੱਕੇ ਨਹੀਂ ਸੀ ਤੇ ਇਹਨਾਂ ਨੂੰ ਦੁਬਾਰਾ ਵੀ ਭੁੱਖ ਲੱਗ ਗਈ ਤੇ ਇਹਨਾਂ ਨੇ ਦੁਬਾਰਾ ਵੀ ਆਪਦਾ ਚੱਕ ਲਿਆ। ਤੇ ਵੱਡੇ ਬੇਟੇ ਨੇ ਖਾਦੇ ਆਲੂਆਂ ਵਾਲੇ ਪਰੌਂਠੇ ਦੁਬਾਰਾ ਗਰਮ ਕਰਕੇ ਦੇਸੀ ਘੀ ਲਾ ਕੇ ਤੇ ਨਾਲ ਕੌਫੀ। ਤੇ ਜੁਝਾਰ ਆਪਦੀ ਕੁਕਿੰਗ ਕਰਦਾ ਤੇ ਆਪਦੇ ਬ੍ਰੈਡ ਜਿਹੜੇ ਰੋਸਟ ਕਰਦਾ ਸੀ ਉੱਥੇ ਬੈਠਾ। ਜੁਝਾਰ ਦੀ ਕੁਕਿੰਗ ਦੇਖੋ ਤੁਸੀਂ, ਲੈ ਲੈ।
ਵੱਡੀ ਅੰਮਾ ਬਣ ਕੇ ਬੈਠਾ ਇਹ। ਤੇ ਆਪਦੇ ਬ੍ਰੈਡ ਇੱਦਾਂ ਹੀ ਗਰਮ ਕਰਕੇ ਖਾ ਲੈਂਦਾ ਹੁੰਦਾ ਜਦੋਂ ਇਹਨੂੰ ਭੁੱਖ ਲੱਗਦੀ ਆ। ਸਿੱਖ ਗਿਆ ਇਹ ਵੀ ਹੁਣ ਹਨਾ, ਖਾਸੇ ਕੰਮ ਸਿੱਖ ਗਿਆ ਹੁਣ, ਪਤਾ ਲੱਗਦਾ ਵੀ ਵੱਡਾ ਹੋ ਗਿਆ ਹਨਾ। ਤੇ ਇੱਥੇ ਮੈਂ ਭਾਂਡੇ ਧੋਂਦੀ ਸੀ ਤੇ ਭਾਂਡੇ ਧੋਂਦੇ ਮੇਰੇ ਤੋਂ ਨਾ ਵੀ ਆਪਣੇ ਗਰਮ ਪਾਣੀ ਵਾਲੀ ਟੂਟੀ ਜਿਹੜੀ ਖਰਾਬ ਹੋਈ ਹੋਈ ਹੈ ਨਾ, ਮੇਰੇ ਤੋਂ ਸੈਂਟਰ ਜਿਹੇ 'ਚ ਕਰਕੇ ਪਤਾ ਨਹੀਂ ਕਿਵੇਂ ਸੈਂਟਰ ਜਿਹੇ 'ਚ ਹੋ ਗਈ ਟੂਟੀ, ਮਤਲਬ ਵੀ ਜਿੱਧਰੋਂ ਗਰਮ ਔਰ ਠੰਡਾ ਆਉਂਦਾ ਹੁੰਦਾ ਉੱਥੇ ਕੁ ਟੂਟੀ ਹੋ ਕੇ ਨਾ ਮੇਰੇ ਤੋਂ ਭਾਂਡੇ ਧੋਤੇ। ਮੈਂ ਦਿਮਾਗ 'ਚੋਂ ਨਿਕਲ ਗਿਆ ਵੀ ਉਹ ਜਦੋਂ ਮੈਂ ਖੋਲੂੰਗੀ ਟੂਟੀ ਤਾਂ ਪਾਣੀ ਜਿੱਥੋਂ ਬਾਹਰੋਂ ਲੀਕ ਹੁੰਦਾ ਉੱਥੇ ਪਾਣੀ ਲੀਕ ਹੋਊਗਾ। ਤੇ ਫਿਰ ਮੈਂ ਦੇਖਣ ਗਈ ਸੀਗੀ ਵਿੱਚ ਦੀ, ਬੇਟੇ ਨੇ ਦੱਸਿਆ, ਕਹਿੰਦਾ ਪੌੜੀਆਂ ਦੇ ਵਿੱਚ ਦੀ ਪਾਣੀ ਆਉਂਦਾ। ਫਿਰ ਮੈਂ ਕਿਹਾ ਮੇਰੇ ਤੋਂ ਇੱਦਾਂ ਹੋ ਗਿਆ।
ਇਹ ਕੀ ਕਰੀ ਜਾਂਦੇ ਹੋ?
ਮੈਂ ਪੋਚਾ ਲਾਉਂ,
ਪੋਚਾ ਮੀਂਹ ਪੈ ਪਹਿਲਾਂ ਥੋੜਾ ਪੈਂਦਾ, ਪੋਚਾ ਲਾਉ। ਪੋਚਾ ਕਾਹਤੋਂ ਲਾਉਣਾ?
ਪੋਚਾ ਲਾਈ ਦਾ ਹੀ ਹੁੰਦਾ।
ਨਾ, ਹੋਰ ਇਹ ਕੰਮ ਤੇ ਨਵੇਂ ਹੀ ਕੰਮ ਹੁੰਦੇ ਨੇ।
ਇਹ ਕੰਮ ਕੋਈ ਨਵਾਂ ਨਹੀਂ, ਇਹ ਘਰ ਸਾਫ਼ ਹੋ, ਪੱਖਾ ਲਾਓ ਸੁਕਾਓ।
ਓ ਹੋ ਹੋ ਹੋ।
ਮੀਂਹ ਨੇ ਤਾਂ ਹਟਣਾ ਹੀ ਨਹੀਂ, ਫਿਰ ਕੋਈ ਕੰਮ ਨਾ ਕਰੇ ਬੰਦਾ।
ਮੀਂਹ ਤਾਂ ਸਾਉਣ ਦੇ ਮਹੀਨੇ ਦੇ
ਹਾਏ ਹਾਏ,
ਚਮਕਾ ਦੇ ਘਰ।
ਰੱਬ ਨੂੰ ਬਾਅਦ ਧੁੱਪਾਂ ਕੱਢਦੇ, ਮੈਂ ਤਾਂ ਸਾਰਾ ਚਮਕਾ ਦੂੰ। ਮੈਂ ਤਾਂ ਪਾ ਕੇ ਭੋਰਾ ਸਰਫ ਲਾਈਜ਼ੋਲ ਸਾਰਾ ਘਰ ਧੋ ਦੂੰ।
ਰੱਬ ਤਾਂ ਹੁਣ ਕੱਲ੍ਹ ਨੂੰ ਪਰਸੋਂ ਧੁੱਪਾਂ ਨਿਕਲਣੀਆਂ।
ਤੁਸੀਂ ਧੁੱਪ ਕਢਾਓ, ਘਰ ਤਾਂ ਮਾਰੂ ਲਿਸ਼ਕੂ ਲਿਸ਼ਕੂ। ਥੋੜਾ ਜਿਹਾ ਲਾ ਦਿੰਦੇ ਲੌਬੀ, ਲੌਬੀ ਚ ਕਮਰੇ 'ਚ ਨਹੀਂ ਲਾਉਂਦੇ, ਸਾਫ਼ ਹੋ।
ਮੇਰੇ ਕਾਲਜ ਲਾ ਦੇ ਬਾਈ।
ਨਹੀਂ ਕਮਰੇ ਕੁਮਰੇ ਨਹੀਂ ਲਾਉਣਾ, ਕਮਰੇ ਧੁੱਪ ਨਿਕਲੀ ਤੇ ਲਾਓ।
ਮੀਂਹ ਨਾ ਪੈਂਦਾ ਨਾ ਸਾਡਾ ਦਾ।
ਹੋਰ ਇੱਕ ਵਾਰੀ ਪਾ ਕੇ ਬਸ ਕੰਮ ਜਿਹਾ ਨਿਬੇੜ ਦੇਵੇ।
ਅੱਜ ਰਾਤ ਦੇ ਬਾਰਾਂ ਵਜੇ ਤੱਕ ਚੱਲਣਾ।
ਮੀਂਹ
ਹੂੰ।
ਹੈ ਯਾਰ,
ਚੱਲਣ ਨੂੰ ਖਾੜਾ ਇਹ ਬਾਰਾਂ ਵਜੇ ਤੱਕ ਚੱਲਣਾ।
ਪੱਖਾ ਚਲਾ ਦਿੰਦੇ ਸੁੱਕ ਜੂ।
ਚਮਕ ਗਿਆ ਲਸਕੋਰ ਪੈਂਦੀ ਆ।
ਹਲੇ ਤਾਂ ਧੁੱਪ ਨਿਕਲੇ ਹੋਰ ਵਧੀਆ ਨਹੀਂ ਲੱਗਦਾ, ਹੋਰ ਤਰ੍ਹਾਂ ਉਹੀ ਲੱਗੀ ਜਾਂਦਾ। ਕਿਚ ਕਿਚੀ ਨਹੀਂ ਆਈ ਹੋਈ, ਕਿਚ ਕਿਚੀ ਮੈਨੂੰ ਤਾਂ ਬਾਹਲੀ ਆਉਂਦੀ ਆ ਗਿੱਲੇ ਤੋਂ। ਜੇ ਮੈਂ ਬਾਹਰ ਜਾਂਦੀ ਆ ਮੈਨੂੰ ਤਾਂ ਵਧੀਆ ਨਹੀਂ ਲੱਗਦਾ ਦੇਖਣਾ।
ਗਿੱਲਾ ਗਿੱਲਾ ਜਿਹਾ।
ਮੀਂਹ ਬਿਨਾਂ ਗਤ ਨੀ, ਸਾਹ ਬਿਨਾਂ ਪਤ ਨੀ।
ਮੰਮੀ।
ਹਾਂਜੀ।
ਪਿੱਛਲਾ ਪੀਲੇ ਵਾਲਾ ਦੁਬਾਰਾ ਤੋਂ ਫਸਾ ਦੀ।
ਹਾਂ। ਬਈ ਆਪਣਾ ਇੱਧਰ ਬੈ ਕੇ ਪੜ੍ਹ ਲੈ, ਮੈਨੂੰ ਹਾਲੇ ਕੰਮ ਆ।
ਮੈਂ ਹੀ ਫਸਾ ਦੂੰਗਾ, ਚੱਲ ਪਾੜ ਦੇ ਬਾਅਦ ਚ ਪਹਿਲਾਂ ਹੀ ਹੁੰਦਾ।
ਸਮੇਂ ਆ ਧੋਤਾ ਜਾਵੇ, ਸਾਰਾ ਸਾਫ਼ ਹੋ।